ਹਾਲੇਲੂਇਆ। ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ ਜੋ ਉਹਨਾਂ ਨੇ ਸਾਡੇ ਜੀਵਨਾਂ 'ਚ ਬਖਸ਼ਿਆ। ਖੁਦਾ ਦਾ ਸ਼ੁਕਰ ਹੋਵੇ। ਆਈਏ ਅਸੀਂ ਸਭ ਜਣ ਪ੍ਰਾਰਥਨਾ ਕਰਦੇ ਹਾਂ। ਅੱਜ ਦੇ ਦਿਨ ਜੋ ਵੀ ਤੁਹਾਡੀਆਂ ਪਰੇਸ਼ਾਨੀਆਂ ਆ, ਜੋ ਵੀ ਤੁਹਾਡੀਆਂ ਕਮਜ਼ੋਰੀਆਂ ਆ, ਜਾਂ ਤੁਹਾਡੇ ਜੀਵਨ ਵਿੱਚ ਕੋਈ ਵੀ ਰੁਕਾਵਟਾਂ ਲੱਗੀਆਂ ਹੋਈਆਂ ਆ, ਸਭ ਪੂਰੀ ਅਧੀਨਗੀ ਦੇ ਨਾਲ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੀਏ ਔਰ ਪਰਮੇਸ਼ਵਰ ਤੁਹਾਨੂੰ ਉਹ ਸਾਰੀਆਂ ਮੁਸੀਬਤਾਂ ਤੋਂ, ਸਾਰੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਕਰਨਗੇ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਸ਼ੁਕਰ ਕਰਦੇ ਹਾਂ ਯਿਸੂ ਜੀ, ਤੁਹਾਡਾ ਹੀ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ ਜੀ। ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੋ ਪਿਆਰੇ ਪਰਮੇਸ਼ਵਰ ਤੁਸੀਂ ਸਭਨਾਂ ਦੀ ਜ਼ਿੰਦਗੀ 'ਚ ਬਖਸ਼ਿਆ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੋ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਰਹਿਮ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਫਜ਼ਲ ਕਰਨ ਵਾਲੇ ਪਰਮੇਸ਼ਵਰ ਹੋ, ਇੱਕ ਇੱਕ ਨੂੰ ਆਪਣੀ ਪਵਿੱਤਰ ਆਤਮਾ ਦੇ ਦੁਆਰਾ ਛੂਹਣ ਵਾਲੇ ਪਰਮੇਸ਼ਵਰ ਹੋ। ਯਿਸੂ ਰਾਜਾ, ਅੱਜ ਮੈਂ ਉਹ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ, ਕਦੂਸ ਮਿਹਰਬਾਨ, ਜਿੰਨੇ ਵੀ ਪਿਆਰੇ ਪਰਮੇਸ਼ਵਰ ਜੀ ਕਿਸੇ ਵੀ ਬੋਝ ਹੇਠ ਦੱਬੇ ਹੋਏ ਆ, ਪਰੇਸ਼ਾਨੀ ਨਾਲ ਜਕੜੇ ਹੋਏ ਆ ਪਿਆਰੇ ਪਰਮੇਸ਼ਵਰ, ਜੋ ਟੈਨਸ਼ਨ ਦੇ ਵਿੱਚ ਆ ਪਿਆਰੇ ਪਰਮੇਸ਼ਵਰ, ਜੋ ਡਿਪਰੈਸ਼ਨ ਦੇ ਵਿੱਚ ਆ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ ਯਿਸੂ ਰਾਜਾ। ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ ਯਿਸੂ ਰਾਜਾ। ਜਿਨ੍ਹਾਂ ਭਰਾਵਾਂ ਔਰ ਜਿਨ੍ਹਾਂ ਭੈਣਾਂ ਤੋਂ ਪਿਆਰੇ ਪਰਮੇਸ਼ਵਰ ਜੀ ਕੋਈ ਜੌਬ ਨਹੀਂ ਗੀ ਪਿਆਰੇ ਪਰਮੇਸ਼ਵਰ, ਕੋਈ ਕਾਰੋਬਾਰ ਨਹੀਂ ਪਿਆਰੇ ਪਰਮੇਸ਼ਵਰ, ਉਹਨਾਂ ਲਈ ਅੱਜ ਪ੍ਰਾਰਥਨਾ ਕਰਦੇ ਸਾਮਰਥੀ ਪਿਤਾ ਯੀਸ਼ੂ ਨਾਮ ਦੇ ਦੁਆਰਾ। ਯਿਸੂ ਜੀ, ਅਸੀਂ ਤੁਹਾਡੇ ਚਰਨਾਂ ਵਿੱਚ ਆਉਂਦੇ ਯੀਸ਼ੂ ਰਾਜਾ, ਅਸੀਂ ਤੁਹਾਡੇ ਚਰਨਾਂ ਵਿੱਚ ਆਉਂਦੇ ਪਿਆਰੇ ਪਰਮੇਸ਼ਵਰ ਜੀ। ਆਪਣੇ ਕੰਮਾਂ ਨੂੰ ਇੱਕ ਇੱਕ ਜੀਵਨ 'ਚ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ। ਉਹਨਾਂ ਦੇ ਜੀਵਨਾਂ ਵਿੱਚ ਯਿਸੂ ਜੀ ਆਪਣਾ ਅਜੀਬ ਅਚੰਭਾ ਮੌਜਜ਼ਾ ਕਰੋ ਪਿਆਰੇ ਪਰਮੇਸ਼ਵਰ। ਉਹਨਾਂ ਨੂੰ ਇੱਕ ਅੱਛਾ ਕਾਰੋਬਾਰ ਮੁਹੱਈਆ ਕਰੋ ਯੀਸ਼ੂ ਰਾਜਾ। ਉਹਨਾਂ ਨੂੰ ਇੱਕ ਅੱਛਾ ਕਾਰੋਬਾਰ ਮੁਹੱਈਆ ਕਰੋ ਪਿਆਰੇ ਪਰਮੇਸ਼ਵਰ। ਇੱਕ ਅੱਛੀ ਪੋਸਟ ਦਿਓ ਪਿਆਰੇ ਪਰਮੇਸ਼ਵਰ, ਇੱਕ ਅੱਛੀ ਜੌਬ ਬਖਸ਼ੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ।
ਜਿੰਨੇ ਵੀ ਪਿਆਰੇ ਪਰਮੇਸ਼ਰ ਡਿਪਰੈਸ਼ਨ ਵਿੱਚ ਆ ਯਿਸੂ ਰਾਜਾ, ਉਹਨਾਂ ਨੂੰ ਹਰ ਪਰੇਸ਼ਾਨੀ ਤੋਂ ਆਜ਼ਾਦ ਕਰੋ ਮੇਰੇ ਯਿਸੂ ਰਾਜਾ। ਉਹਨਾਂ ਨੂੰ ਹਰ ਇੱਕ ਪਰੇਸ਼ਾਨੀ ਤੋਂ ਆਜ਼ਾਦ ਕਰ ਦਿਓ ਯਿਸੂ ਰਾਜਾ। ਉਹਨਾਂ ਨੂੰ ਪਿਆਰੇ ਪਰਮੇਸ਼ਵਰ ਇੱਕ ਚੰਗਾ ਔਰ ਚੋਖਾ ਜੀਵਨ ਦਿਓ, ਆਨੰਦ ਵਾਲਾ ਜੀਵਨ ਦੇ ਦਿਓ ਯੀਸ਼ੂ ਰਾਜਾ, ਆਜ਼ਾਦੀ ਵਾਲਾ ਜੀਵਨ ਦੇ ਦਿਓ ਮੇਰੇ ਯੀਸ਼ੂ ਰਾਜਾ। ਤੁਹਾਡਾ ਧੰਨਵਾਦ ਕਰਦੇ ਸਾਮਰਥੀ ਪਿਤਾ, ਤੁਹਾਡਾ ਹੀ ਧੰਨਵਾਦ ਕਰਦੇ ਯੀਸ਼ੂ ਰਾਜਾ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੇਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਹੀ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ। ਅੱਜ ਦੀ ਪ੍ਰਾਰਥਨਾ ਜਿੰਨੇ ਭੈਣ ਭਰਾ ਸੁਣਨ ਪਿਆਰੇ ਪਰਮੇਸ਼ਵਰ, ਜਿੰਨੇ ਬੱਚੇ ਸੁਣਨ ਯੇਸੂ ਰਾਜਾ, ਜਿੰਨੇ ਨੌਜਵਾਨ ਬੱਚੇ ਸੁਣਨ ਕਦੂਸ ਮਿਹਰਬਾਨ, ਉਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਯੇਸੂ ਰਾਜਾ। ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਯੇਸੂ ਰਾਜਾ। ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯੇਸੂ ਜੀ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਮੇਰੇ ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਸ਼ੁਕਰ ਹੋ। ਮੇਰੇ ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਸ਼ੁਕਰ ਹੋ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਦੁਸ਼ਟ ਵੱਲੋਂ ਲਾਏ ਹੋਏ ਬੰਧਨ ਇਹਨਾਂ ਦੇ ਜੀਵਨਾਂ ਚੋਂ ਤੋੜੋ ਪਿਆਰੇ ਪਰਮੇਸ਼ਵਰ। ਸ਼ੈਤਾਨ ਵੱਲੋਂ ਲਾਏ ਹੋਏ ਸਾਰੇ ਬੰਧਨ ਇਹਨਾਂ ਦੇ ਜੀਵਨਾਂ ਚੋਂ ਤੋੜ ਦਿਓ ਪਿਆਰੇ ਪਰਮੇਸ਼ਵਰ ਜੀ। ਜਿਨ੍ਹਾਂ ਨੇ ਇਹਨਾਂ ਦੇ ਕਾਰੋਬਾਰਾਂ ਨੂੰ ਰੋਕਿਆ ਹੋਇਆ, ਇਹਨਾਂ ਦੇ ਕੰਮਾਂ ਕਾਰਾਂ ਅੱਗੇ ਬੰਧਨ ਲੱਗੇ ਆ ਪਿਆਰੇ ਪਰਮੇਸ਼ਵਰ ਜੀ। ਜੋ ਇਹਨਾਂ ਦੀਆਂ ਪਿਆਰੇ ਪਰਮੇਸ਼ਵਰ ਜੀ ਜੋਬਾਂ ਅੱਗੇ ਬੰਧਨ ਲੱਗੇ ਹੋਏ ਆ ਪਿਆਰੇ ਪਰਮੇਸ਼ਵਰ, ਉਹ ਸਾਰੇ ਅੱਜ ਪਿਆਰੇ ਪਰਮੇਸ਼ਵਰ ਤੁਹਾਡੀ ਸਾਮਰਥ ਦੇ ਦੁਆਰਾ ਦੁਸ਼ਟ ਵੱਲ ਵੱਲੋਂ ਲਾਏ ਹੋਏ ਤੁਹਾਡੀ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਤੋੜੇ ਜਾਣ ਯੀਸ਼ੂ ਰਾਜਾ। ਤੁਹਾਡਾ ਸ਼ੁਕਰ ਕਰਦੇ ਯੀਸ਼ੂ ਰਾਜਾ। ਤੁਹਾਡਾ ਪਵਿੱਤਰ ਆਤਮਾ ਇਸੇ ਵਕਤ ਇਹਨਾਂ ਦੇ ਜੀਵਨਾਂ 'ਚ ਕਾਰਯ ਕਰਨ ਯੀਸ਼ੂ।
ਤੁਹਾਡਾ ਪਵਿੱਤਰ ਆਤਮਾ ਇਸੇ ਵਕਤ ਇਹਨਾਂ ਦੇ ਜੀਵਨਾਂ 'ਚ ਕਾਰਜ ਕਰੇ ਮੇਰੇ ਯਿਸੂ ਜੀ। ਤੁਹਾਡਾ ਪਵਿੱਤਰ ਆਤਮਾ ਇਸੇ ਵਕਤ ਇਹਨਾਂ ਦੇ ਜੀਵਨਾਂ 'ਚ ਕਾਰਜ ਕਰੇ ਯਿਸੂ ਰਾਜਾ। ਇਹਨਾਂ ਨੂੰ ਹੀਲ ਕਰੋ ਪਿਆਰੇ ਪਰਮੇਸ਼ਵਰ, ਸਿਰ ਤੋਂ ਲੱਗ ਕੇ ਪੈਰਾਂ ਤੱਕ ਛੂ ਲਓ ਪਿਆਰੇ ਪਰਮੇਸ਼ਵਰ। ਜਿਸ ਤਰ੍ਹਾਂ ਤੁਸੀਂ ਦਾਊਦ ਦੇ ਦੁਆਰਾ ਪਿਆਰੇ ਪਰਮੇਸ਼ਵਰ ਗੋਲੀਅਤ ਨੂੰ ਹਰਾ ਦਿੱਤਾ ਪਿਆਰੇ ਪਰਮੇਸ਼ਵਰ, ਇੱਕ ਕੀ ਛੋਟੇ ਜਿਹੇ ਪੱਥਰ ਦੇ ਨਾਲ ਪਿਆਰੇ ਪਰਮੇਸ਼ਵਰ, ਇਸੇ ਤਰ੍ਹਾਂ ਪਿਆਰੇ ਪਰਮੇਸ਼ਵਰ ਜਿਨ੍ਹਾਂ ਦੀਆਂ ਮੁਸ਼ਕਲਾਂ ਆਫਤਾਂ ਕਿਉਂ ਨਹੀਂ ਐਡੀਆਂ ਕਿੱਡੀਆਂ ਵੱਡੀਆਂ ਪਿਆਰੇ ਪਰਮੇਸ਼ਵਰ, ਤੁਹਾਡੀ ਪਵਿੱਤਰ ਆਤਮਾ ਦੀ ਸਾਮਰਥ ਦੇ ਦੁਆਰਾ ਪਿਆਰੇ ਪਰਮੇਸ਼ਵਰ ਜੀ, ਉਹ ਵੱਡੀਆਂ ਤੋਂ ਵੱਡੀਆਂ ਤੰਗੀਆਂ, ਵੱਡੀਆਂ ਤੋਂ ਵੱਡੀਆਂ ਤਕਲੀਫਾਂ ਯਿਸੂ ਰਾਜਾ, ਵੱਡੀਆਂ ਤੋਂ ਵੱਡੀਆਂ ਰੁਕਾਵਟਾਂ ਤੁਹਾਡੀ ਸਾਮਰਥ ਦੇ ਦੁਆਰਾ ਤੋੜੀਆਂ ਜਾਣ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਯਿਸੂ ਜੀ, ਤੁਹਾਡਾ ਸ਼ੁਕਰ ਕਰਦੇ ਯਿਸੂ ਰਾਜਾ, ਤੁਹਾਡਾ ਧੰਨਵਾਦ ਕਰਦੇ। ਤੁਸੀਂ ਬਲ ਬਖਸ਼ਣ ਵਾਲੇ ਪਰਮੇਸ਼ਵਰ ਹੋ, ਤੁਸੀਂ ਜ਼ੋਰ ਬਖਸ਼ਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਅਨੁਗ੍ਰਹਿ ਹੋਵੇ ਮੇਰੇ ਸਾਮਰਥੀਏ ਪਿਤਾ, ਤੁਹਾਡਾ ਅਨੁਗ੍ਰਹਿ ਹੋਵੇ ਮੇਰੇ ਸਾਮਰਥੀਏ ਪਿਤਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਅੱਜ ਦੀ ਪ੍ਰਾਰਥਨਾ ਨਾਲ ਇੱਕ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ ਯਿਸੂ ਰਾਜਾ। ਅੱਜ ਦੀ ਪ੍ਰਾਰਥਨਾ ਨਾਲ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ। ਅੱਜ ਦੀ ਪ੍ਰਾਰਥਨਾ ਨਾਲ ਛੁਟਕਾਰੇ ਦਾ ਕਾਰਨ ਹੋਵੇ ਪਿਆਰੇ ਪਰਮੇਸ਼ਵਰ। ਅੱਜ ਦੀ ਪ੍ਰਾਰਥਨਾ ਨਾਲ ਇੱਕ ਕਿਰਪਾ ਦਾ ਕਾਰਨ ਹੋਵੇ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਕਿਰਪਾ ਕਰਨ ਵਾਲੇ ਪਰਮੇਸ਼ਵਰ ਹੋ, ਕਿਉਂਕਿ ਤੁਸੀਂ ਕਿਰਪਾ ਨਾਲ ਭਰੇ ਹੋਏ ਪਰਮੇਸ਼ਵਰ ਹੋ, ਤੁਸੀਂ ਦਇਆ ਨਾਲ ਭਰੇ ਹੋਏ ਪਰਮੇਸ਼ਵਰ ਹੋ, ਤੁਸੀਂ ਦਿਆਲੂ ਔਰ ਕਿਰਪਾਲੂ ਪਰਮੇਸ਼ਵਰ ਹੋ, ਤੁਸੀਂ ਧੀਰਜਵਾਨ ਹੋ ਪਿਆਰੇ ਪਰਮੇਸ਼ਵਰ, ਤੁਸੀਂ ਮਹਿਮਾ ਨਾਲ ਭਰੇ ਹੋਏ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਜੀ। ਇਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ, ਇੱਕ ਇੱਕ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਕਾਰਜ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਜ ਕਰੇ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨਾਂ 'ਚ ਕਾਰਜ ਕਰੇ, ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨਾਂ 'ਚ ਕਾਰਜ ਕਰੇ। ਸਾਰੇ ਬੰਧਨ ਤੋੜ ਦਿਓ ਯਿਸੂ ਰਾਜਾ, ਆਪਣੀ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਸਾਰੇ ਬੰਧਨ ਤੋੜੋ, ਆਪਣੀ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਸਾਰੇ ਬੰਧਨ ਤੋੜੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਇਹਨਾਂ ਦੇ ਜੀਵਨਾਂ ਵਿੱਚ ਤੁਹਾਡੀ ਨਾਂ ਨੂੰ ਮਹਿਮਾ ਮਿਲੇ, ਇਹਨਾਂ ਦੀ ਬੋਡੀਆਂ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਇਹਨਾਂ ਦੇ ਹਿਰਦਿਆਂ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਅਸੀਂ ਜਿਉਂਦਾ ਬਲੀਦਾਨ ਚੜਾਉਣ ਵਾਲੇ ਬਣ ਜਾਈਏ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਜੀ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। Hallelujah, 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 hallelujah. ਪਵਿੱਤਰ ਪਰਮੇਸ਼ਵਰ ਜੀ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ। ਪਵਿੱਤਰ ਪਰਮੇਸ਼ਵਰ ਜੀ ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੇਰੇ ਰਹਿਮ ਨਾਲ ਭਰੇ ਹੋਏ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ। ਦਇਆ ਨਾਲ ਭਰੇ ਹੋਏ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ। ਭਲਾਈ ਕਰਨ ਵਾਲੇ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ।
ਵਫਾਦਾਰੀ ਕਰਨ ਵਾਲੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਕਿਉਂਕਿ ਤੁਸੀਂ ਵਫਾਦਾਰ ਪਰਮੇਸ਼ਵਰ ਹੋ, ਤੁਸੀਂ ਵਫਾਦਾਰ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਧੰਨਵਾਦ, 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 ਧੰਨਵਾਦ। Hallelujah, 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 hallelujah. ਹਰ ਜਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯਿਸੂ ਰਾਜਾ। ਬਹੁਤ ਸਾਰੇ ਲੋਕ ਤੁਹਾਡੇ ਨਾਂ ਦੇ ਵਿੱਚ ਬਚਾਏ ਜਾਣ, ਬਹੁਤ ਸਾਰੇ ਲੋਕ ਤੁਹਾਡੇ ਨਾਂ ਦੇ ਵਿੱਚ ਬਚਾਏ ਜਾਣ, ਬਹੁਤ ਸਾਰੇ ਲੋਕ ਤੁਹਾਡੇ ਨਾਂ ਦੇ ਦੁਆਰਾ ਚੰਗੇ ਕੀਤੇ ਜਾਣ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਹੀ ਸ਼ੁਕਰ ਕਰਦੇ ਹਾਂ, ਤੁਹਾਡਾ ਹੀ ਸ਼ੁਕਰ ਕਰਦੇ ਹਾਂ। ਤੁਸੀਂ ਭਲਾ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਭਲਾਈ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਵਫਾਦਾਰੀ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਹੋ ਯੀਸ਼ੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਜ਼ਮੀਨ ਅਸਮਾਨ ਬਣਾਉਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਹੀ ਧੰਨਵਾਦ ਹੋ, ਤੁਹਾਡਾ ਹੀ ਧੰਨਵਾਦ ਹੋ। ਤੁਸੀਂ ਅਲਫਾ ਔਰ ਓਮੇਗਾ ਹੋ, ਤੁਸੀਂ ਆਦਿ ਔਰ ਅੰਤ ਹੋ ਪਿਆਰੇ ਪਰਮੇਸ਼ਵਰ। ਤੁਸੀਂ ਜੁਗੋ ਜੁਗ ਇੱਕੋ ਜਿਹੇ ਹੋ, ਤੁਸੀਂ ਵਾਅਦੇ ਦੇ ਪੂਰੇ ਔਰ ਖਰੇ ਪਰਮੇਸ਼ਵਰ ਹੋ ਯੀਸ਼ੂ ਰਾਜਾ। ਤੁਸੀਂ ਕਿ ਇੱਕ ਦੁੱਧ ਚੁਗਾਉਂਦੀ ਮਾਂ ਆਪਣੇ ਬੱਚੇ ਨੂੰ ਛੱਡ ਸਕਦੀ ਹੈ, ਤਿਆਗ ਸਕਦੀ, ਲੇਕਿਨ ਮੈਂ ਨਾ ਤੁਹਾਨੂੰ ਕਦੀ ਛੱਡਦਾ, ਨਾ ਹੀ ਕਦੀ ਤਿਆਗਦਾ। ਹਮੇਸ਼ਾ ਤੁਸੀਂ ਅੰਗ ਸੰਗ ਰਹਿਣ ਵਾਲੇ ਪਰਮੇਸ਼ਵਰ ਹੋ ਯੀਸ਼ੂ ਰਾਜਾ। ਜਿਸ ਤਰ੍ਹਾਂ ਤੁਸੀਂ ਇਬਰਾਹਿਮ ਦੇ ਅੰਗ ਸੰਗ ਰਹੇ ਯੀਸ਼ੂ ਰਾਜਾ, ਜਿਸ ਤਰ੍ਹਾਂ ਤੁਸੀਂ ਮੂਸਾ ਦੇ ਅੰਗ ਸੰਗ ਰਹੇ ਪਿਆਰੇ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਯੂਸਫ ਦੇ ਅੰਗ ਸੰਗ ਰਹੇ ਪਿਆਰੇ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਦਾਊਦ ਦੇ ਅੰਗ ਸੰਗ ਰਹੇ ਪਿਆਰੇ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਏਲੀਆ ਨਬੀ ਦੇ ਅੰਗ ਸੰਗ ਰਹੇ ਔਰ ਆਪਣੀ ਅਜੀਬ ਔਰ ਅਚੰਭੇ ਮੌਜਜ਼ੇ ਦਿਖਾਏ ਯੀਸ਼ੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਤੁਸੀਂ ਹਮੇਸ਼ਾ ਆਪਣੇ ਨਬੀਆਂ ਦੇ ਅੰਗ ਸੰਗ ਰਹਿਣ ਵਾਲੇ ਪਰਮੇਸ਼ਵਰ ਹੋ, ਆਪਣੇ ਲੋਕਾਂ ਦੇ ਨਾਲ ਰਹਿਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ। ਤੁਸੀਂ ਮਹਿਮਾ ਦੇ ਯੋਗੇ ਪਰਮੇਸ਼ਵਰ ਹੋ, ਤੁਸੀਂ ਸਤੂਤੀਆਂ ਦੇ ਯੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਅੱਜ ਪਿਆਰੇ ਪਰਮੇਸ਼ਵਰ ਸਾਰੇ ਬੰਧਨ ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਤੋੜੇ ਜਾਣ। ਅੱਜ ਸਾਰੇ ਬੰਧਨ ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਤੋੜੇ ਜਾਣ। ਅੱਜ ਸਾਰੇ ਬੰਧਨ ਯਿਸੂ ਨਾਮ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਤੋੜੇ ਜਾਣ। ਐ ਗੰਦੀ ਦੁਸ਼ਟ ਆਤਮਾ, ਇੱਕ ਇੱਕ ਦੇ ਜੀਵਨਾਂ ਨੂੰ ਛੱਡ ਕੇ ਚਲੀ ਜਾਓ। ਐ ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਲਿਆਉਣ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨਾਂ ਨੂੰ ਛੱਡ ਕੇ ਚਲੀਆਂ ਜਾਣ। ਐ ਕ੍ਰੋਧ ਲਿਆਉਣ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀਆਂ ਜਾਣ। ਲੜਾਈ ਝਗੜੇ ਕਰਵਾਉਣ ਵਾਲੀਆਂ ਸਾਰੀਆਂ ਗੰਦੀਆਂ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀਆਂ ਜਾਣ। ਬੁਰੇ ਰਸਤੇ ਤੇ ਚਲਾਉਣ ਵਾਲੀਆਂ ਸਾਰੀਆਂ ਗੰਦੀਆਂ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਂਦੀਆਂ ਰਹਿਣ। ਪਿਆਰੇ ਪਰਮੇਸ਼ਵਰ, ਤੁਹਾਡਾ ਜਲਾਲ ਇੱਕ ਇੱਕ ਜੀਵਨ ਉੱਤੇ ਪ੍ਰਗਟ ਕੀਤਾ ਜਾਏ, ਤੁਹਾਡਾ ਜਲਾਲ ਇੱਕ ਇੱਕ ਜੀਵਨ ਉੱਤੇ ਪ੍ਰਗਟ ਕੀਤਾ ਜਾਏ। ਇਹਨਾਂ ਦੇ ਕੰਮਾਂ ਕਾਰਾਂ ਨੂੰ ਬੰਦ ਕਰਨ ਵਾਲੀਆਂ ਸਾਰੀਆਂ ਹੀ ਦੁਸ਼ਟ ਆਤਮਾ ਇਹਨਾਂ ਦੇ ਕਾਰੋਬਾਰਾਂ ਨੂੰ ਛੱਡ ਕੇ ਅਥਾਹ ਕੁੰਡ ਵਿੱਚ ਜਾਂਦੀਆਂ ਰਹਿਣ। ਯਿਸੂ ਜੀ, ਤੁਹਾਡਾ ਫਜ਼ਲ ਇਹਨਾਂ ਜੀਵਨਾਂ ਉੱਤੇ ਹੋਵੇ, ਤੁਹਾਡਾ ਫਜ਼ਲ ਇਹਨਾਂ ਜੀਵਨਾਂ ਉੱਤੇ ਹੋਵੇ ਯਿਸੂ ਜੀ। ਤੁਹਾਡਾ ਸ਼ੁਕਰ ਹੋ, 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 ਤੁਹਾਡਾ ਸ਼ੁਕਰ ਹੋ।
Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੀ ਹਾਂ। ਕੁੱਖਾਂ ਨੂੰ ਬੰਦ ਕਰਨ ਵਾਲੀ ਗੰਦੀ ਦੁਸ਼ਟ ਆਤਮਾ ਇੱਕ ਇੱਕ ਭੈਣ ਦੇ ਜੀਵਨ ਨੂੰ ਛੱਡ ਕੇ ਜਾਂਦੀ ਰਹੇ। ਜੋ ਭੈਣਾਂ ਬੱਚਿਆਂ ਤੋਂ ਪਿਆਰੇ ਪਰਮੇਸ਼ਵਰ ਜੀ ਵਾਂਝੀਆਂ ਆ, ਜਿਨ੍ਹਾਂ ਦੇ ਜੀਵਨ ਵਿੱਚ ਆਸ਼ੀਸ਼ ਨਹੀਂ ਯਿਸੂ ਰਾਜਾ, ਉਹ ਸਾਰੀਆਂ ਹੀ ਕੁੱਖਾਂ ਤੁਹਾਡੇ ਨਾਂ ਦੇ ਦੁਆਰਾ ਖੋਲੀਆਂ ਜਾਣ, ਬੰਦ ਕੁੱਖਾਂ ਤੁਹਾਡੇ ਨਾਂ ਦੇ ਦੁਆਰਾ ਖੋਲੀਆਂ ਜਾਣ ਯਿਸੂ ਰਾਜਾ। ਆਪਣੀ ਕਿਰਪਾ ਇੱਕ ਇੱਕ ਜੀਵਨ ਉੱਤੇ ਕਰੋ, ਆਪਣੀ ਕਿਰਪਾ ਨੂੰ ਇੱਕ ਇੱਕ ਜੀਵਨ ਉੱਤੇ ਕਰੋ ਪਿਆਰੇ ਪਰਮੇਸ਼ਵਰ। ਅੱਜ ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ, ਅੱਜ ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ, ਅੱਜ ਤੁਹਾਡਾ ਜਲਾਲ ਇਹਨਾਂ ਜੀਵਨਾਂ 'ਚ ਪ੍ਰਗਟ ਕੀਤਾ ਜਾਏ। ਸਾਮਰਥੀ ਪਿਤਾ, ਅੱਜ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਔਰ ਸਾਰੇ ਬੰਧਨ ਤੋੜੇ ਜਾਣ। ਅੱਜ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਔਰ ਸਾਰੇ ਬੰਧਨ ਤੋੜੇ ਜਾਣ ਯਿਸੂ ਜੀ। ਤੁਹਾਡਾ ਸ਼ੁਕਰ ਹੋ, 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 ਤੁਹਾਡਾ ਸ਼ੁਕਰ ਹੋ ਮੇਰੇ ਯਿਸੂ ਜੀ, ਤੁਹਾਡਾ ਧੰਨਵਾਦ ਮੇਰੇ ਯਿਸੂ ਜੀ, ਤੁਹਾਡਾ ਹੀ ਧੰਨਵਾਦ ਮੇਰੇ ਯਿਸੂ ਜੀ, ਤੁਹਾਡਾ ਹੀ ਧੰਨਵਾਦ ਮੇਰੇ ਯਿਸੂ ਜੀ, ਤੁਹਾਡਾ ਹੀ ਧੰਨਵਾਦ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਜਲਾਲ ਨਾਲ ਭਰੇ ਹੋਏ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ। ਜਲਾਲ ਨਾਲ ਭਰੇ ਹੋਏ ਪਰਮੇਸ਼ਵਰ ਜੀ, ਤੁਹਾਡਾ ਸ਼ੁਕਰ ਹੋ। ਜਲਾਲ ਨਾਲ ਭਰੇ ਹੋਏ ਪਰਮੇਸ਼ਵਰ ਜੀ, ਤੁਹਾਡਾ ਸ਼ੁਕਰ ਹੋ। ਤੁਸੀਂ ਅਲਫਾ ਔਰ ਓਮੇਗਾ ਹੋ, ਅਲਫਾ ਔਰ ਓਮੇਗਾ ਹੋ, ਅਲਫਾ ਔਰ ਓਮੇਗਾ ਹੋ ਯਿਸੂ ਰਾਜਾ। ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਹਰ ਤਰ੍ਹਾਂ ਦੀ ਵੈਰੀ ਦੀ ਸ਼ਕਤੀ ਨੂੰ ਲਤਾੜਨ ਦੀ ਹਿੰਮਤ ਔਰ ਤਾਕਤ ਰੱਖਦੇ ਹੋ ਪਿਆਰੇ ਪਰਮੇਸ਼ਵਰ। ਤੁਸੀਂ ਹਰ ਤਰ੍ਹਾਂ ਦੀਆਂ ਦੁਸ਼ਟ ਦੀਆਂ ਸ਼ਕਤੀਆਂ ਦਾ ਨਾਸ਼ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਸ਼ੁਕਰ ਹੋ, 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 ਤੁਹਾਡਾ ਸ਼ੁਕਰ ਹੋ। ਤੁਹਾਡਾ ਧੰਨਵਾਦ, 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 ਧੰਨਵਾਦ। ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ। ਆਪਣੀ ਕਿਰਪਾ ਦੇ ਅੱਜ ਦਰਵਾਜ਼ਿਆਂ ਨੂੰ ਖੋਲ੍ਹ ਦਿਓ, ਆਪਣੀ ਕਿਰਪਾ ਦੇ ਅੱਜ ਦਰਵਾਜ਼ਿਆਂ ਨੂੰ ਖੋਲ੍ਹ ਦਿਓ ਯਿਸੂ ਰਾਜਾ। ਜੋ ਇਹਨਾਂ ਦੇ ਬੰਧਨ ਲੱਗੇ ਹੋਏ ਆ, ਆਪਣੀ ਕਿਰਪਾ ਦੇ ਦਰਵਾਜ਼ੇ ਅੱਜ ਖੋਲ੍ਹ ਕੇ ਪਿਆਰੇ ਪਰਮੇਸ਼ਵਰ ਉਹ ਸਾਰੇ ਬੰਧਨਾਂ ਨੂੰ ਤੋੜ ਦਿਓ, ਸਾਰੇ ਬੰਧਨਾਂ ਨੂੰ ਤੋੜ ਦਿਓ, ਸਾਰੇ ਬੰਧਨਾਂ ਨੂੰ ਤੋੜ ਦਿਓ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਤੁਸੀਂ ਕਿਹਾ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ ਯਿਸੂ ਰਾਜਾ। ਇਹ ਵਿਸ਼ਵਾਸ ਕਰਨ ਪਿਆਰੇ ਪਰਮੇਸ਼ਵਰ ਔਰ ਇਹਨਾਂ ਦੇ ਲਈ ਪਿਆਰੇ ਪਰਮੇਸ਼ਵਰ ਸਾਰੇ ਰਸਤੇ ਖੁੱਲ੍ਹ ਜਾਣ ਯਿਸੂ ਜੀ। ਤੁਹਾਡਾ ਮੈਂ ਸ਼ੁਕਰ ਕਰਦੀ ਹਾਂ ਪਿਆਰੇ ਪਰਮੇਸ਼ਵਰ। ਤੁਸੀਂ ਕਿਹਾ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ ਯਿਸੂ ਰਾਜਾ।
ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਸ਼ੁਕਰ ਕਰਦੇ ਹਾਂ ਯਿਸੂ ਨਾਂ ਦੇ ਦੁਆਰਾ, ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਤੁਹਾਡੇ ਕੰਮ ਪ੍ਰਗਟ ਕੀਤੇ ਜਾਣ। ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ ਦੇ ਸਾਰੇ ਬੰਧਨ ਤੋੜੇ ਜਾਣ। ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ ਵਿੱਚ ਕਿਰਪਾ ਕੀਤੀ ਜਾਏ ਯਿਸੂ ਨਾਂ ਦੇ ਦੁਆਰਾ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਯਿਸੂ ਜੀ, ਇਸ ਥੋੜ੍ਹੇ ਜਿਹੇ ਸਮੇਂ ਲਈ ਜੋ ਤੁਸੀਂ ਸਾਡੇ ਜੀਵਨਾਂ 'ਚ ਦਿੱਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜਿੰਨੇ ਭੈਣ ਭਰਾ ਸਾਡੀ ਪ੍ਰਾਰਥਨਾ ਨੂੰ ਸੁਣਨ, ਉਹਨਾਂ ਦੇ ਜੀਵਨਾਂ ਵਿੱਚ ਇਸੇ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਔਰ ਸਾਰੇ ਬੰਧਨ ਤੋੜੇ ਪਿਆਰੇ ਪਰਮੇਸ਼ਵਰ। ਔਰ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਕੇ ਸਾਡੇ ਸਾਡੇ ਪਰਮੇਸ਼ਵਰ ਨੇ ਸਾਡੇ ਲਈ ਸਭ ਕੁਝ ਕਰ ਦਿੱਤਾ ਔਰ ਇਹਨਾਂ ਦੇ ਵਿਸ਼ਵਾਸ ਦੇ ਅਨੁਸਾਰ ਇਹਨਾਂ ਦੇ ਜੀਵਨਾਂ ਵਿੱਚ ਉਹ ਹੋਵੇ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ, ਤੁਹਾਡੇ ਨਾਂ ਨੂੰ ਆਰਾਧਨਾ ਦਿੰਦੀ ਹਾਂ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ, ਆਮੀਨ, ਆਮੀਨ। ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ ਦਾ, ਉਹਨਾਂ ਦੇ ਨਾਮ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ ਕਿ ਪਰਮੇਸ਼ਵਰ ਸਾਨੂੰ ਇਸ ਲਾਇਕ ਬਣਾਉਂਦਾ ਕਿ ਅਸੀਂ ਪ੍ਰਾਰਥਨਾ ਕਰ ਸਕੀਏ ਉਹ ਭੈਣ ਭਰਾਵਾਂ ਲਈ ਜੋ ਪਰੇਸ਼ਾਨ ਆ, ਜੋ ਦੁਖੀ ਆ, ਜੋ ਟੈਨਸ਼ਨਾਂ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਕੰਮਾਂ ਕਾਰਾਂ ਵਿੱਚ ਬਰਕਤ ਆਸ਼ੀਸ਼ ਨਹੀਂ ਗੀ, ਅਸੀਂ ਉਹਨਾਂ ਲਈ ਪ੍ਰਾਰਥਨਾ ਕਰ ਸਕੀਏ। ਤੋ ਪਰਮੇਸ਼ਵਰ ਤੁਹਾਡੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਕਰੇ ਔਰ ਤੁਹਾਨੂੰ ਹਰ ਮੁਸੀਬਤਾਂ ਤੋਂ ਆਜ਼ਾਦ ਕਰੇ ਔਰ ਤੁਹਾਡੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਔਰ ਆਸ਼ੀਸ਼ ਦੇਵੇ। ਪਰਮੇਸ਼ਵਰ ਵਿੱਚ ਵਧੋ, ਦੁਆ ਪ੍ਰਾਰਥਨਾ ਕਰਿਆ ਕਰੋ, ਵਚਨ ਵਿੱਚ ਵਧੋ, ਕਿਉਂਕਿ ਪਰਮੇਸ਼ਵਰ ਦਾ ਵਚਨ 'ਚ ਲਿਖਿਆ, ਮੈਂ ਆਪਣਾ ਵਚਨ ਘੱਲਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਣਾ। ਇਸ ਵਚਨ ਨੂੰ ਆਪਣੇ ਹਿਰਦੇ 'ਚ ਜਮ੍ਹਾਂ ਕਰੋ ਕਿ ਜਦੋਂ ਪਰਮੇਸ਼ਵਰ ਆਪਣੇ ਵਚਨ ਨੂੰ ਘੱਲਦੇ ਆ ਤੇ ਸਾਨੂੰ ਸਾਰੀਆਂ ਤਬਾਹੀਆਂ ਤੋਂ, ਸਾਰੀਆਂ ਮੁਸ਼ਕਲਾਂ ਔਰ ਆਫਤਾਂ ਤੋਂ, ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਬਚਾਉਂਦੇ ਆ। ਤੋ ਪਰਮੇਸ਼ਵਰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਤੁਹਾਨੂੰ ਆਪਣੇ ਨਾਂ ਦੇ ਵਿੱਚ ਅੱਗੇ ਵਧਾਵੇ। ਇਸ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਰਿਸੀਵ ਕਰੀਏ। ਪਰਮੇਸ਼ਵਰ ਸਾਰੇ ਬੰਦ ਦਰਵਾਜ਼ੇ ਤੁਹਾਡੇ ਲਈ ਖੋਲ੍ਹਣਗੇ ਔਰ ਤੁਹਾਨੂੰ ਆਪਣੀ ਕਿਰਪਾ ਦੇ ਨਾਲ ਨਿਹਾਲ ਕਰਨਗੇ। ਔਰ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਔਰ ਹੋਰਾਂ ਤੱਕ ਵੀ ਪਹੁੰਚਾਓ, ਤਾਂ ਜੋ ਅਸੀਂ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ ਔਰ ਪਰਮੇਸ਼ਵਰ ਆਪਣੇ ਸਵਰਗ ਵਿੱਚੋਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਉਹਨਾਂ ਲਈ ਬਰਕਤ ਔਰ ਆਸ਼ੀਸ਼ ਭੇਜੇ ਔਰ ਉਹਨਾਂ ਉੱਤੇ ਦਇਆ ਕਰੇ ਔਰ ਰਹਿਮ ਕਰੇ ਔਰ ਉਹਨਾਂ ਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਕਰੇ। ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।